ਬਿਲਕੁਲ ਜੀ, ਅੱਜ ਮਲੋਟ ਹਲਕੇ ਦੇ ਜਿਹੜੇ ਪਿੰਡਾਂ 'ਚ ਜ਼ਿਆਦਾ ਨੁਕਸਾਨ ਹੋਇਆ ਗੜੇਮਾਰੀ ਕਰਕੇ, ਉਹਦੇ ਵਿੱਚ ਮੈਂ ਅੱਜ ਮੇਰੇ ਨਾਲ ਸਾਰੀ ਟੀਮ ਹੈ ਜ਼ਿਲ੍ਹਾ ਪ੍ਰਸ਼ਾਸਨ ਦੀ, ਏਡੀਸੀ ਸਾਹਿਬ ਨੇ, ਐਸਡੀਐਮ ਸਾਹਿਬ ਨੇ ਔਰ ਪਟਵਾਰੀ ਜਿਹੜੇ ਵੀ ਸੰਬੰਧਿਤ ਨੇ, ਔਰ ਸਾਰਿਆਂ ਨੂੰ ਗਰਦੌਰੀ ਦਾ ਜਿਹੜਾ ਆਰਡਰ ਉਹ ਦੇ ਦਿੱਤਾ ਗਿਆ ਹੈ। ਔਰ ਇਸ ਤੋਂ ਪਹਿਲਾਂ ਵੀ ਮੇਰੀ ਜੋ ਗੱਲਬਾਤ ਹੋਈ ਏਡੀਸੀ ਸਾਹਿਬ ਨਾਲ, ਐਸਡੀਐਮ ਸਾਹਿਬ ਨਾਲ, ਕਿ ਜੇ ਕਿਸੇ ਨੇ ਵੱਢ ਵੀ ਲਿਆ ਤਾਂ ਉਸ ਤੋਂ ਪਹਿਲਾਂ ਦੀ ਜਿਹੜੀ ਵੀਡੀਓਗ੍ਰਾਫੀ ਹੈ ਉਹ ਕਾਊਂਟ ਕਰ ਲਈ ਜਾਊਗੀ। ਸੋ ਪੰਜਾਬ ਸਰਕਾਰ ਆਪਣੇ ਕਿਸਾਨ ਭਰਾਵਾਂ ਦੇ ਨਾਲ ਖੜੀ ਹੈ। ਬਹੁਤ ਜਲਦੀ ਗਿਰਦਾਵਰੀ ਦਾ ਕੰਮ ਕੰਪਲੀਟ ਕਰਕੇ ਅਸੀਂ ਜਿਹੜਾ ਇਹਨਾਂ ਨੂੰ ਬਣਦਾ ਮੁਆਵਜ਼ਾ ਦੇਵਾਂਗੇ।
ਅੱਜ ਕਿੰਨੇ ਪਿੰਡਾਂ 'ਚ ਮੈਮ ਤੁਸੀਂ ਦੌਰਾ ਕਰ ਰਹੇ ਹੋ?
ਅੱਜ ਪਹਿਲਾਂ ਮੈਂ ਅਬੁਲ ਖੁਰਾਣੇ ਗਈ ਸੀ, ਹੁਣ ਕਿੰਗਰਾ ਆਈ ਆ, ਘੁਮਿਆਰਾ ਜਾਊਂਗੀ, ਇਸ ਤੋਂ ਬਾਅਦ ਫਕਰਸਰ ਜਾਊਂਗੀ। ਸੋ ਚਾਰ ਪੰਜ ਪਿੰਡ ਹੈਗੇ ਸਾਡੇ ਜਿਹੜੇ ਅਫੈਕਟਡ ਆ, ਸਾਰੇ ਪਿੰਡਾਂ 'ਚ।
ਤੇ ਮੈਮ ਮਾਮਲਾ ਦਰਜ ਹੋਇਆ ਸੀ ਸਮਾਜ ਨਾਲ ਭਾਈਚਾਰੇ ਦਾ ਸ਼ਬਦਾਵਲੀ ਵੱਲੋਂ।
ਦੇਖੋ, ਇਸ ਤਰ੍ਹਾਂ ਮੈਂ ਇਸ ਗੱਲ ਦਾ ਸਖਤ ਵਿਰੋਧ ਕਰਦੀ ਹਾਂ ਕਿ ਜਦੋਂ ਅਸੀਂ ਕਿਸੇ ਨੂੰ ਜਾਤ ਦੇ ਆਧਾਰ ਤੇ, ਰੰਗ ਨਸਲ ਦੇ ਆਧਾਰ ਤੇ ਵੰਡਣ ਦੀ ਕੋਸ਼ਿਸ਼ ਕਰਦੇ ਹਾਂ ਔਰ ਇਸ ਤਰ੍ਹਾਂ ਦੀਆਂ ਟਿੱਪਣੀਆਂ ਜਿਹੜੀਆਂ ਕਰੀਆਂ ਜਾਣੀਆਂ ਨੇ ਉਹ ਸੰਵਿਧਾਨ ਦੇ ਵੀ ਖਿਲਾਫ ਹੈ। ਸੋ ਉਹਨਾਂ ਤੇ ਐਕਸ਼ਨ ਲੈਣਾ ਬਣਦਾ ਸੀ। ਸੋ ਮੈਂ ਇਸ ਦੇ ਹੱਕ 'ਚ ਹਾਂ ਕਿ ਉਹਨਾਂ ਤੇ ਐਕਸ਼ਨ ਲਿੱਤਾ ਗਿਆ।